ਦੇਖੋ, ਜਿਹੜਾ ਸਿੱਖ ਸੰਗਤ ਨੂੰ ਨਨਕਾਣਾ ਸਾਹਿਬ ਦਾ ਜਥਾ ਨਾ ਲੈ ਕੇ ਜਾਣ ਦੀ ਜਿਹੜੀ ਸਰਕਾਰ ਦੀ ਪਰਮਿਸ਼ਨ ਹੈ, ਮੈਂ ਸਮਝਦਾ ਕਿ ਇਹ ਦੋਹਰੇ ਨਹੀਂ, ਤੇਹਰੇ ਚੌਹਰੇ ਮਾਪਦੰਡ ਹੈ, ਕਿਉਂਕਿ ਤੁਸੀਂ ਦੇਖੋਗੇ ਜਦੋਂ ਦਾ ਇਹ ਪਹਿਲਗਾਮ ਇਸ਼ੂ ਖੜ੍ਹਾ ਹੋਇਆ, ਉਹਦੇ ਤੋਂ ਬਾਅਦ ਜਿਹੜਾ ਹੈਗਾ ਪਾਕਿਸਤਾਨ ਨਾਲ ਸਾਡੇ ਰਿਲੇਸ਼ਨ ਚੰਗੇ ਨਹੀਂ ਹੈ। ਲੇਕਿਨ ਉਹਦੇ ਵਿੱਚੋਂ ਵੀ ਸਿਲੈਕਟਿਵਲੀ, ਚਾਹੇ ਹਾਕੀ ਦਾ ਏਸ਼ੀਆ ਕੱਪ ਹੋਵੇ, ਉਹਦੇ ਵਿੱਚ ਉਹਨਾਂ ਨੇ ਟੀਮ ਨਹੀਂ ਭੇਜੀ, ਚਾਹੇ ਦਲਜੀਤ ਦੋਸਾਂਝ ਦੀ ਪਿਕਚਰ ਹੋਵੇ, ਉਹ ਰਿਲੀਜ਼ ਨਹੀਂ ਹੋਣ ਦਿੱਤੀ। ਲੇਕਿਨ ਜੇ ਕ੍ਰਿਕਟ ਦਾ ਮੈਚ ਹੈਗਾ ਤੇ ਉਹਦੇ ਲਈ ਸਾਰਾ ਕੁਛ ਹੀ ਜਿਹੜਾ ਆ ਉਹ ਅਲਾਊਡ ਹੈਗਾ। ਔਰ ਉਹਦੇ ਨਾਲ ਨਾਲ ਜਿਹੜਾ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹਦੇ ਜਿਹੜਾ ਉੱਥੇ ਨਾ ਭੇਜਣ ਦਾ ਜਿਹੜਾ ਫੈਸਲਾ ਹੈਗਾ, ਮੈਨੂੰ ਲੱਗਦਾ ਇਹ ਬੜਾ ਮੰਦਭਾਗਾ ਆ। ਜਿਹੜੀ ਭਾਰਤ ਸਰਕਾਰ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਇਹਨੂੰ ਦੁਬਾਰਾ ਸੋਚ ਕੇ, ਦੁਬਾਰਾ ਇਹਦੇ ਤੇ ਵਿਚਾਰ ਕਰਕੇ, ਤਾਂ ਮੈਨੂੰ ਲੱਗਦਾ ਕਿ ਉਸ ਜਥੇ ਨੂੰ ਜਿਹੜਾ ਆ ਪਾਕਿਸਤਾਨ ਦੇ ਵਿੱਚ ਭੇਜਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਆ, ਤਾਂ ਕਿ ਜਿਹੜੀਆਂ ਸਾਡੀਆਂ ਭਾਵਨਾਵਾਂ ਹੈਗੀਆਂ, ਜਿਹੜੀ ਗੁਰੂ ਨਾਨਕ ਨਾਮ ਦੀ ਫਿਲਾਸਫੀ ਹੈਗੀ ਆ, ਉਹਦੇ ਤੇ ਜਿਹੜੀ ਜਿੰਨੀ ਸੰਗਤ ਆ ਜਾਣਾ ਚਾਹਵੇ, ਮੇਰਾ ਖਿਆਲ ਉਹਨਾਂ ਨੂੰ ਅਲਾਉ ਕਰਨਾ ਚਾਹੀਦਾ। ਇਹ ਮੇਰੀ ਭਾਰਤ ਸਰਕਾਰ ਨੂੰ ਇੱਕ ਗੁਜ਼ਾਰਿਸ਼। ਦੇਖੋ, ਜਿਹੜਾ ਸਿੱਖ ਸੰਗਤ ਨੂੰ ਨਨਕਾਣਾ ਸਾਹਿਬ ਦਾ ਜਥਾ ਨਾ ਲੈ ਕੇ ਜਾਣ ਦੀ ਜਿਹੜੀ ਸਰਕਾਰ ਦੀ ਪਰਮਿਸ਼ਨ ਹੈ, ਮੈਂ ਸਮਝਦਾ ਕਿ ਇਹ ਦੋਹਰੇ ਨਹੀਂ, ਤੇਹਰੇ ਚੌਹਰੇ ਮਾਪਦੰਡ ਹੈ, ਕਿਉਂਕਿ ਤੁਸੀਂ ਦੇਖੋਗੇ ਜਦੋਂ ਦਾ ਇਹ ਪਹਿਲਗਾਮ ਇਸ਼ੂ ਖੜ੍ਹਾ ਹੋਇਆ, ਉਹਦੇ ਤੋਂ ਬਾਅਦ ਜਿਹੜਾ ਹੈਗਾ ਪਾਕਿਸਤਾਨ ਨਾਲ ਸਾਡੇ ਰਿਲੇਸ਼ਨ ਚੰਗੇ ਨਹੀਂ ਹੈ। ਲੇਕਿਨ ਉਹਦੇ ਵਿੱਚੋਂ ਵੀ ਸਿਲੈਕਟਿਵਲੀ, ਚਾਹੇ ਹਾਕੀ ਦਾ ਏਸ਼ੀਆ ਕੱਪ ਹੋਵੇ, ਉਹਦੇ ਵਿੱਚ ਉਹਨਾਂ ਨੇ ਟੀਮ ਨਹੀਂ ਭੇਜੀ, ਚਾਹੇ ਦਲਜੀਤ ਦੋਸਾਂਝ ਦੀ ਪਿਕਚਰ ਹੋਵੇ, ਉਹ ਰਿਲੀਜ਼ ਨਹੀਂ ਹੋਣ ਦਿੱਤੀ। ਲੇਕਿਨ ਜੇ ਕ੍ਰਿਕਟ ਦਾ ਮੈਚ ਹੈਗਾ ਤੇ ਉਹਦੇ ਲਈ ਸਾਰਾ ਕੁਛ ਹੀ ਜਿਹੜਾ ਆ ਉਹ ਅਲਾਊਡ ਹੈਗਾ। ਔਰ ਉਹਦੇ ਨਾਲ ਨਾਲ ਜਿਹੜਾ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹਦੇ ਜਿਹੜਾ ਉੱਥੇ ਨਾ ਭੇਜਣ ਦਾ ਜਿਹੜਾ ਫੈਸਲਾ ਹੈਗਾ, ਮੈਨੂੰ ਲੱਗਦਾ ਇਹ ਬੜਾ ਮੰਦਭਾਗਾ ਆ। ਜਿਹੜੀ ਭਾਰਤ ਸਰਕਾਰ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਇਹਨੂੰ ਦੁਬਾਰਾ ਸੋਚ ਕੇ, ਦੁਬਾਰਾ ਇਹਦੇ ਤੇ ਵਿਚਾਰ ਕਰਕੇ, ਤਾਂ ਮੈਨੂੰ ਲੱਗਦਾ ਕਿ ਉਸ ਜਥੇ ਨੂੰ ਜਿਹੜਾ ਆ ਪਾਕਿਸਤਾਨ ਦੇ ਵਿੱਚ ਭੇਜਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਆ, ਤਾਂ ਕਿ ਜਿਹੜੀਆਂ ਸਾਡੀਆਂ ਭਾਵਨਾਵਾਂ ਹੈਗੀਆਂ, ਜਿਹੜੀ ਗੁਰੂ ਨਾਨਕ ਨਾਮ ਦੀ ਫਿਲਾਸਫੀ ਹੈਗੀ ਆ, ਉਹਦੇ ਤੇ ਜਿਹੜੀ ਜਿੰਨੀ ਸੰਗਤ ਆ ਜਾਣਾ ਚਾਹਵੇ, ਮੇਰਾ ਖਿਆਲ ਉਹਨਾਂ ਨੂੰ ਅਲਾਉ ਕਰਨਾ ਚਾਹੀਦਾ। ਇਹ ਮੇਰੀ ਭਾਰਤ ਸਰਕਾਰ ਨੂੰ ਇੱਕ ਗੁਜ਼ਾਰਿਸ਼। ਦੇਖੋ, ਜਿਹੜਾ ਸਿੱਖ ਸੰਗਤ ਨੂੰ ਨਨਕਾਣਾ ਸਾਹਿਬ ਦਾ ਜਥਾ ਨਾ ਲੈ ਕੇ ਜਾਣ ਦੀ ਜਿਹੜੀ ਸਰਕਾਰ ਦੀ ਪਰਮਿਸ਼ਨ ਹੈ, ਮੈਂ ਸਮਝਦਾ ਕਿ ਇਹ ਦੋਹਰੇ ਨਹੀਂ ਤੇਹਰੇ ਚੌਹਰੇ ਮਾਪਦੰਡ ਹੈ, ਕਿਉਂਕਿ ਤੁਸੀਂ ਦੇਖੋਗੇ ਜਦੋਂ ਦਾ ਇਹ ਪਹਿਲਗਾਮ ਇਸ਼ੂ ਖੜਾ ਹੋਇਆ, ਉਹਦੇ ਤੋਂ ਬਾਅਦ ਜਿਹੜਾ ਹੈਗਾ ਪਾਕਿਸਤਾਨ ਨਾਲ ਸਾਡੇ ਰਿਲੇਸ਼ਨ ਚੰਗੇ ਨਹੀਂ ਹੈ। ਲੇਕਿਨ ਉਹਦੇ ਵਿੱਚੋਂ ਵੀ ਸਿਲੈਕਟਿਵਲੀ, ਚਾਹੇ ਹਾਕੀ ਦਾ ਏਸ਼ੀਆ ਕੱਪ ਹੋਵੇ, ਉਹਦੇ ਵਿੱਚ ਉਹਨਾਂ ਨੇ ਟੀਮ ਨਹੀਂ ਭੇਜੀ, ਚਾਹੇ ਦਲਜੀਤ ਦੋਸਾਂਝ ਦੀ ਪਿਕਚਰ ਹੋਵੇ, ਉਹ ਰਿਲੀਜ਼ ਨਹੀਂ ਹੋਣ ਦਿੱਤੀ। ਲੇਕਿਨ ਜੇ ਕ੍ਰਿਕਟ ਦਾ ਮੈਚ ਹੈਗਾ ਤੇ ਉਹਦੇ ਲਈ ਸਾਰਾ ਕੁਛ ਹੀ ਜਿਹੜਾ ਆ ਉਹ ਅਲਾਊਡ ਹੈਗਾ। ਔਰ ਉਹਦੇ ਨਾਲ ਨਾਲ ਜਿਹੜਾ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹਦੇ ਜਿਹੜਾ ਉੱਥੇ ਨਾ ਭੇਜਣ ਦਾ ਜਿਹੜਾ ਫੈਸਲਾ ਹੈਗਾ, ਮੈਨੂੰ ਲੱਗਦਾ ਇਹ ਬੜਾ ਮੰਦਭਾਗਾ ਆ। ਜਿਹੜੀ ਭਾਰਤ ਸਰਕਾਰ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਇਹਨੂੰ ਦੁਬਾਰਾ ਸੋਚ ਕੇ, ਦੁਬਾਰਾ ਇਹਦੇ ਤੇ ਵਿਚਾਰ ਕਰਕੇ ਤਾਂ ਮੈਨੂੰ ਲੱਗਦਾ ਕਿ ਉਸ ਜਥੇ ਨੂੰ ਜਿਹੜਾ ਆ ਪਾਕਿਸਤਾਨ ਦੇ ਵਿੱਚ ਭੇਜਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਆ, ਤਾਂ ਕਿ ਜਿਹੜੀਆਂ ਸਾਡੀਆਂ ਭਾਵਨਾਵਾਂ ਹੈਗੀਆਂ, ਜਿਹੜੀ ਗੁਰੂ ਨਾਨਕ ਨਾਮ ਦੀ ਫਿਲਾਸਫੀ ਹੈਗੀ ਆ, ਉਹਦੇ ਤੇ ਜਿਹੜੀ ਜਿੰਨੀ ਸੰਗਤ ਆ ਜਾਣਾ ਚਾਹਵੇ, ਮੇਰਾ ਖਿਆਲ ਉਹਨਾਂ ਨੂੰ ਅਲਾਉ ਕਰਨਾ ਚਾਹੀਦਾ। ਇਹ ਮੇਰੀ ਭਾਰਤ ਸਰਕਾਰ ਨੂੰ ਇੱਕ ਗੁਜ਼ਾਰਿਸ਼।